ਵੀ ਆਇਤਾ ਲੱਗਾ ਦਾ ਲੱਗੀ ਜਾਂਦਾ ਜੀ ਇੱਥੇ ਸਿਰਫ 450 ਰੁਪਏ ਦਾ ਸੂਟ ਹੈ ਇੱਥੇ ਇਮਾਨਦਾਰੀ ਦਾ ਕੰਮ ਹੋਣਾ 10-5 ਰੁਪਏ ਦਾ ਵੈਰੀਟੀ ਮਿਲਣੀ 1700 1800 ਬਾਜ਼ਾਰ ਚ ਚੱਲਦਾ ਪਰ ਇੱਥੇ ਤੁਹਾਨੂੰ 550 ਜੀ ਮਿਲਣਾ ਕੋਈ 1500 ਤੋਂ ਘੱਟ ਵੇਚ ਨਹੀਂ ਸਕਦਾ ਸਾਡੇ ਕੋਲ ਏਜੰਸੀ ਰੇਟ ਤੇ ਲਾਓ 600 ਤੇ 95 ਰੁਪਏ ਇਹ ਸੂਟ ਸਿਰਫ 895 ਰੁਪਏ ਦਾ 895 ਕਿੰਦਾ ਹੋਊਗੀ ਹੈਲੀਮੇਟ ਸੂਟ ਆਗਲਾ ਸਲਾਈ ਮੰਗਣ ਚੱਲ ਜਵੇ 1300 ਟੇਲਰ ਸਲਾਈ ਲਾ ਲੈਂਦੇ ਆ 5500 ਰੁਪਿਆ ਬਾਜ਼ਾਰ ਦੇ ਵਿੱਚ ਆ ਇਸ ਫਰੌਕ ਸੂਟ ਦਾ ਸ਼ਰਾਰੇ ਸੂਟ ਦਾ ਸਾਡਾ ਰੇਟ ਹੈਗਾ ਸਿਰਫ 1300 ਰੁਪਿਆ ਚੈਨੋਵਰ ਸੂਟ ਮੈਂਡ ਹੈਗਾ ਪੂਰਾ ਹੈਵੀ ਦੇ ਵਿੱਚ ਹੈਗਾ ਵਰਕ 골ਡ ਦਾ ਆ ਚੁੱਕਾ ਹੈਗਾ ਸਿਰਫ 1050 ਤੋਂ 150 ਤੋਂ 골ਡ ਦਾ ਸੂਟ ਦੇਣਾ ਹੈਗਾ 1650 ਦੀ ਰੇਂਜ ਕਿੰਨੇ ਕਿੰਨੇ ਸੋਹਣੇ ਜੈਪੁਰੀ ਸਟਾਈਲ ਆ ਚੁੱਕਾ ਹੈਗਾ ਨਾਲ ਦੇ ਕੋ ਬਾਟਮ ਪ੍ਰਿੰਟ ਆ ਚੁੱਕਾ ਹੈਗਾ ਇਹਦਾ ਰੇਟ ਸਿਰਫ 1495 ਚੈਲੰਜ ਕਰਦੇ ਹਾਂ ਜੇ ਪੂਰੇ ਪੰਜਾਬ ਦੇ ਵਿੱਚ ਕੋਈ ਦੁਕਾਨਦਾਰ ਇਸ ਭਾਅ ਦੇ ਸੂਟ ਦੇ ਰੱਖੋ ਦੇਖੋ ਜੀ ਇਹ ਜਿਹੜੀ ਮਰਜੀ ਡਰੈਸ ਲਓ ਸਿਰਫ 2500 ਰੁਪਿਆ ਦੇ ਵਿੱਚ ਆ ਗਈ ਹੈ ਮਿਰਰ ਵਰਕ ਕੀਤਾ ਹੈਗਾ ਸਾਰਾ ਫਰੰਟ ਹੈਵੀ ਹੈਗਾ ਇਹਦਾ ਰੇਟ ਹੈਗਾ 1500 ਕਿੰਨੇ ਦਾ ਸੂ ਇਹ ਹੈਗਾ 7000 ਦਾ ਸੂਟ ਇਹ ਹੈਗਾ 7200 ਦਾ 6800 ਦਾ ਵੱਡਾ ਡੀਪੂ ਦੇ ਆਹ ਰੇਟ ਤੁਹਾਨੂੰ ਕਰਤਾ 2650 ਸਲੋਜੀ ਹੁਣ ਅਸੀਂ ਪਹੁੰਚ ਚੁੱਕੇ ਆ ਲਗਜ਼ਰੀ ਸੂਟਾਂ ਦੇ ਬਾਦਸ਼ਾਹ ਵੱਡਾ ਡੀਪੂ ਆਜਾ ਚੌਂਕ ਬੰਗਾ ਜਿੱਥੇ ਤੁਹਾਨੂੰ ਅਸੀਂ ਲੈ ਕੇ ਦੇਣੇ ਆ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਚਾਰ ਚਾਰ ਗੁਣਾ ਰੇਟ ਘੱਟ ਲੈ ਕੇ ਦੇਣੇ ਆ ਸਰ ਇਸ ਵੇਲੇ ਜਾ ਤਾਂ ਸੋਸ਼ਲ ਮੀਡੀਆ ਤੇ ਸਾਗਰ ਦੀ ਬੋਟੀ ਚੱਲਦੀ ਜਾਂ ਵੱਡਾ ਦੀਪੂ ਚੱਲਦਾ ਬੀਬੀਆਂ ਸ਼ਤਾਈ ਹੋ ਗਈਆਂ ਕਹਿੰਦੇ ਵੀ ਰੇਟ ਦੇ ਵਿੱਚ ਹੈਵੀ ਸੂਟਾਂ ਦੇ ਵਿੱਚ 3-3000 2-2000 ਸੂਟਾਂ ਦੇ ਰੇਟਾਂ ਦੇ ਵਿੱਚ ਫਰਕ ਹੈਗਾ ਸੋ ਮੈਨੂੰ ਦੱਸੋ ਨਵਾਂ ਗੇਸ ਵਾਰ ਆ ਗਿਆ ਬਾਜ਼ਾਰ ਦੇ ਵਿੱਚ ਡਬਲ ਰੇਟ ਦੇ ਇਥੇ ਅੱਧੇ ਰੇਟਾਂ ਦੇ ਤੁਸੀਂ ਦੇ ਹੀ ਜਾਂਦੇ ਹੋ ਦੇਖੋ ਜੀ ਆ ਪਰਲ ਸਟੋਨ ਦਾ ਸੂਟ ਆ ਕੋਈ 5000 ਤੋਂ ਸ਼ੁਰੂ ਕਰੀ ਜਾਂਦਾ ਕੋਈ 3500 ਕੋਈ 4000 ਲਾਈ ਜਾਂਦਾ ਸਾਡਾ ਰੇਟ ਹੈਗਾ 2295 ਰੁਪਏ ਬਿਲਕੁਲ ਇੱਥੇ ਇੱਕ ਨਵੀਂ ਜੀ ਆਈਆ ਹੁਣ ਆਮ ਕਿਸੇ ਨੇ ਸੂਟ ਲੈਣਾ ਹੋਵੇ ਨਾ ਜੌਰਜਟ ਦਾ ਕਪੜਾ ਅਗਲਾ ਕੋਈ 1000 ਦਾ ਲੈਂਦਾ ਕੋਈ 1500 ਦਾ ਇਹ ਸੂਟ ਸਿਰਫ 895 ਰੁਪਏ ਦਾ 895 ਕਿੱਦਾਂ ਹੋਊਗੀ ਰੈਡੀमेड ਸੂਟ ਆ ਅਗਲਾ ਸਲਾਈ ਮੰਗਣ ਚੱਲ ਜਵੇ 1300 ਟੇਲਰ ਸਲਾਈ ਲੈ ਲੈਂਦੇ ਆ 1500 ਸਰ ਉਹੀ ਉਹੀ ਤਾਂ ਗੱਲ ਕਰਦੇ 12 1200 15 1500 ਸਲਾਈ ਆ ਕੱਪੜਾ ਰੇਟ ਵੱਖਰਾ ਤੁਸੀਂ ਕਿਹਨੇ 895 ਚ ਇਹਦੇ ਵਿੱਚ 1000 ਇੰਡੀਅਨ ਆ ਚੁੱਕੇ ਆ ਰੈਡੀमेड ਸੂਟ ਆ ਫਰਾਕ ਸੂਟ ਲੈ ਲਓ ਸ਼ਰਾਰਾ ਸੂਟ ਲੈ ਲਓ ਅਫਗਾਨੀ ਜ਼ਲਵਾਰ ਨਾਲ ਲੈ ਲਓ 895 ਰੁਪਏ ਦਾ ਦਿਖਾ ਨਹੀਂ ਆਹ ਦੇਖੋ ਜੀ ਪਹਿਲਾ ਹੀ ਸਭ ਤੋਂ ਵੱਡਾ ਪਟਾਕਾ ਆਇਆ ਜਿਹੜਾ ਬਾਜ਼ਾਰ 'ਚ 3500 4000 ਰੁਪਿਆ ਮੰਗਦੇ ਦੁਕਾਨਦਾਰ ਸਿਰਫ 895 ਦੇ ਵਿੱਚ ਰੈਡੀਮੇਡ ਤੁਸੀਂ ਇੱਥੋਂ ਲੈ ਕੇ ਜਾਓ ਆ ਵੀ ਸਰ ਦਿਖਾਓ ਹੈ ਵੀ ਚੀਜ਼ਾਂ ਇਹ ਕੋਈ 15000 ਕੋਈ 12000 ਕੋਈ 18000 ਇਸ ਤਰ੍ਹਾਂ ਦਿੰਦਾ ਇਹਦੇ ਵੀ ਥੋੜਾ ਦੱਸੋ ਰੇ ਇਹ ਦੇਖੋ ਜੀ ਇਹ ਜਿਹੜੀ ਮਰਜੀ ਡਰੈਸ ਲਓ ਸਿਰਫ 2500 ਰੁਪਿਆ ਦੇ ਵਿੱਚ ਆ ਸਿਰਫ 2500 ਆ 3500 ਰੁਪਿਆ ਦੇ ਵਿੱਚ ਆ ਹਮ ਕ੍ਰੌਪ ਟੌਪ ਦੇ ਵਿੱਚ ਬਹੁਤ ਵਧੀਆ ਵੈਰਾਈਟੀ ਆ ਗਈ ਆ ਅਲੱਗ ਡਿਜ਼ਾਈਨਿੰਗ ਆਉਗੀ ਨਵੀਂ ਤੋਂ ਨਵੀਂ ਡਿਜ਼ਾਈਨਿੰਗ ਆਗੀ ਆ ਜੀ ਆ ਵੀ ਤੁਸੀਂ ਚੈੱਕ ਕਰ ਲਓ 15 15000 ਵਾਲੀਆਂ ਡਰਸਾ ਦੇਖੋ ਫਰੰਟ ਵੀ ਹੈ ਵੀ ਆ ਤੁਸੀਂ ਬੈਕ ਵੀ ਚੈੱਕ ਕਰ ਲਓ 25 2500 28 2800 ਦੇ ਵਿੱਚ ਤੁਹਾਨੂੰ ਦੇਈ ਜਾਂਦੇ ਆ ਜਿਹੜਾ ਤੁਹਾਨੂੰ ਅਸੀਂ ਰੇਟ ਦੱਸ ਰਹੇ ਆ ਤੁਸੀਂ ਚੈੱਕ ਕਰ ਲਓ ਹਰ ਇੱਕ ਦੇ ਉੱਤੇ ਰੇਟ ਲਿਖਿਆ ਇੱਥੇ ਇਦਾਂ ਨਹੀਂ ਵੀ ਵੀਡੀਓ ਦੇ ਵਿੱਚ ਆਪਾਂ ਰੇਟ ਕੁਝ ਹੋਲ ਬੋਲ ਦਈਏ ਤੁਸੀਂ ਆਮੋ ਤਾਂ ਆਪਾਂ ਹੋਰ ਕਰ ਦਈਏ ਆ ਤੁਸੀਂ ਚੈੱਕ ਕਰ ਲਓ ਇਹ ਤੇ 2500 ਰੁਪਏ ਲਿਖਿਆ ਹੈਗਾ ਸਰ ਆ ਵੀ ਮੈਂ ਦੇਖਿਆ ਬਾਜ਼ਾਰ ਦੇ ਵਿੱਚ 1500 1600 1800 ਇਦਾਂ ਚੱਲਦਾ ਨਾ ਕੋਈ ਪਾਕਿਸਤਾਨ ਤੁਸੀਂ ਲੈ ਕੇ ਲਾਤਾ ਵੀ 695 ਚ ਲੈ ਜਾਓ 695 ਦੇ ਵਿੱਚ ਫਰੰਟ ਪੂਰਾ ਕੱਢਿਆ ਹੋਇਆ ਚੁੰਨੀ ਪਿਓਰ ਦੀ ਹੈਗੀ ਆ ਨਾਲ ਕੋਈ 1500 ਤੋਂ ਘੱਟ ਵੇਚ ਨਹੀਂ ਸਕਦਾ ਸਾਡੇ ਕੋਲ ਏਜੰਸੀ ਰੇਟ ਤੇ ਲਾਓ 695 ਰੁਪਏ ਸਿਰਫ ਦੇਖੋ 695 ਦੇ ਵਿੱਚ ਤੁਹਾਨੂੰ ਅਸੀਂ ਇੱਕ ਡਿਜ਼ਾਈਨ ਹੀ ਦੇਣਾ ਆ ਚੈੱਕ ਕਰ ਲਓ ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ ਇਸ ਤੋਂ ਇਲਾਵਾ ਤੁਸੀਂ ਇਹ ਵੀ ਦੇਖ ਲਓ ਵੀ ਸਾਡੇ ਕੋਲ ਸਿਰਫ 350 ਰੁਪਏ ਤੋਂ ਸੂਟ ਸ਼ੁਰੂ ਹੋ ਜਾਂਦਾ ਆ ਚੈੱਕ ਕਰ ਲਓ ਜਿੰਨੀਆਂ ਮਰਜ਼ੀ ਵੈਰਾਈਟੀਆਂ ਲੈ ਜਾਓ ਲੋਕ ਇੱਥੋਂ ਮੁੱਠੇ ਲੈ ਕੇ ਜਾ ਰਹੇ ਆ ਜਿਹੜੇ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਆ ਜਿਹੜੇ ਰੀਸੇਲਰ ਆ ਜਿਹੜੇ ਦੁਕਾਨਦਾਰ ਉਹ ਵੀ ਇੱਥੇ ਆ ਰਹੇ ਆ 350 ਆ ਤੁਸੀਂ ਚੈੱਕ ਕਰ ਲਓ 450 ਦੇ ਵਿੱਚ ਸਵਾਰਸਕੀ ਕੰਮ ਹੈਗਾ ਸਰ ਆ ਵੀ ਬੜਾ ਹੈਰਾਨੀ ਵਾਲਾ ਰੇਟ ਆ 1200 1300 ਐਦਾਂ ਬਾਜ਼ਾਰ 'ਚ ਜਾਂਦਾ ਆ ਤੁਸੀਂ ਅੱਜ ਤਾਂ ਲੱਗਾ ਦਾ ਲੱਗੀ ਜਾਂਦਾ ਜੀ ਇੱਥੇ ਸਿਰਫ 450 ਰੁਪਏ ਦਾ ਸੂਟ ਆ ਇੱਥੇ ਇਮਾਨਦਾਰੀ ਦਾ ਕੰਮ ਹੋਣਾ 10 5 ਰੁਪਏ ਦਾ ਵੈਰਾਈਟੀ ਮਿਲਣੀ ਅਗਲਾ ਵੀ ਖੋਜ 550 ਰੁਪਏ ਵਿੱਚ 550 ਦੇ ਵਿੱਚ ਦੇਖੋ ਕਿੰਨੇ ਹੈਵੀ ਸੂਟ ਹੈਗੇ ਆ 1700 1800 ਬਾਜ਼ਾਰ ਚ ਚੱਲਦਾ ਪਰ ਇੱਥੇ ਸਾਨੂੰ 550 ਜ ਮਿਲਣਾ ਸਰ ਥੋੜੀ ਜ ਹੋਰ ਹੈਵੀ ਵੈਰਾਈਟੀ ਵੀ ਦਿਖਾ ਦਿਓ ਹਾਂਜੀ ਤੁਹਾਨੂੰ ਸਾਰੀ ਵੈਰਾਈਟੀ ਦਿਖਾਉਣਾ ਜੀ ਅੱਗੇ ਆਓ ਸਾਰੀ ਵੈਰਾਈਟੀ ਦਿਖਾ ਦਿੰਦੇ ਹਾਂ ਬਾਕੀ ਸੋ ਸੂਟਾਂ ਦੀ ਬ੍ਰਾਈਡਗੀ ਦਿਖਾਵਾਂਗੇ ਤੁਸੀਂ ਦੇਖ ਲਓ ਵੀ ਸਵੇਰ ਦੇ 7-8 ਵਜੇ ਕਹਿੰਦੇ ਇਦਾਂ ਰੌਣਕ ਮੇਲਾ ਲੱਗ ਜਾਂਦਾ ਹੈਗਾ ਤੇ ਦੂਰੋਂ ਦੂਰੋਂ ਕਸਟਮਰ ਆਉਂਦੇ ਹੈਗੇ ਆ ਭਾਜੀ ਤੁਹਾਨੂੰ ਪਤਾ ਵੜੜੀਪੂਰ ਦੇ ਲਈ ਚਾਹ ਤੇ ਨਹੀਂ ਬਣ ਚੁੱਕੀ ਹਰ ਇੱਕ ਦਿਲਾਚ ਜੇ ਬੜੜੀਪੂਰ ਸ਼ਾਪਿੰਗ ਕਰਨੀ ਹੈ ਸਵੇਰ ਸਵੇਰ ਆਓ ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜਣੀ ਹੈਗੀ ਜੀ ਫਿਰ ਰ 95 ਰੁਪਿਆ ਰੇਟ ਹੈ ਇਹਦਾ 1495 ਸੂਟ ਫਰੰਟ ਹੈਗਾ ਇਹਦਾ ਹੈਵੀ आज देखो पोंचियां दे भी काम हैगा हैवी दुपट्टे हैं रंग ਤੁਸੀਂ ਇਹਦੇ ਵਿੱਚ ਦੇਖੀ ਜਾਓ ਕੋਈ 1495 ਕੋਈ 1395 ਕੋਈ 1295 ਇਦਾਂ ਦੀਆਂ ਵੈਰਾਈਟੀਆਂ ਸਾਨੂੰ ਮਿਲ ਜਾਂਦੀਆਂ ਲੋ ਜੀ ਭਾਜੀ ਤੋਹਫੇ ਖੋਹ ਦਿੱਤੇ ਦੇਖੋ ਕਿੰਨੇ ਕਿੰਨੇ ਸੋਹਣੇ ਤੋਹਫੇ ਆ ਚੁੱਕੇ ਆ ਕਾਟਨ ਦੇ ਵਿੱਚ ਕਿੰਨੇ ਕਿੰਨੇ ਸੋਹਣੇ ਦੇਖੋ ਆਰਟੀਕਲ ਆ ਚੁੱਕੇ ਧਾਗੇ ਦਾ ਕੰਮ ਕਿਤਾ ਨੱਕ ਦੇਖ ਠੀਕ ਹੈ ਜਨਾ ਦੇਖੋ ਬਟਨ ਦੇ ਕਿੰਨਾ ਸੋਹਣਾ ਵਰਕ ਆ ਚੁੱਕਾ ਤੇ ਨਾਲ ਦੇ ਕੋ ਵਾਜੂ ਵੀ ਕਨੈਕਟਰੀ ਆ ਚੁੱਕੀ ਹੈਗੀ ਹੈ ਤੇ ਮੈਂ ਇਹ दुपट्टा ਦੇਖੋ ਕਿੰਨਾ ਟੌਰੀ ਆ ਚੁੱਕਾ ਹੈਗਾ ਮਲਟੀ ਸ਼ੇਡ ਵਿੱਚ ਸਿਰਫ 895 ਰੁਪਏ ਦੇਣਾ ਭਾਜੀ ਭਾਜੀ 2200 2 ਦੇਖੇ ਬਿੰਦੀ ਲਾਉਣੀ ਉਹ ਕੰਮ ਹੈ ਨਹੀਂ ਪਰ ਡੈਡੀ ਪੂਬੇ ਚ ਚਾਹੇ ਮਮੇ ਬੱਚਾ ਜਾਏ ਕੋ ਸਿਆਣਾ ਹੈ ਰੇਟ ਇਕ ਲੱਗਣਾ ਸਿਰਫ 850 ਆ ਦੇਖੋ ਜੀ 22 23 36 ਸੂਟ 895 ਵਿੱਚ ਦੇ ਰਹੇ ਆ ਆ ਦੇਖੋ ਕਰੇਰ ਦਾ ਸੂਟ ਆ ਚੁੱਕਾ ਕਿੰਨਾ ਟੌਰੀ ਆ ਚੁੱਕਾ ਆਲਓਵਰ ਸੂਟਮੈਂਟ ਹੈਗਾ ਪੂਰਾ ਹੈਵੀ ਦੇ ਵਿੱਚ ਹੈਗਾ ਵਰਕ 골ਡ ਦਾ ਆ ਚੁੱਕਾ ਹੈਗਾ ਸਿਰਫ 1050 ਦੇ ਵਿੱਚ ਦੇਖੋ ਤੁਸੀਂ 1050 ਦੇ ਵਿੱਚ ਚਾਹੇ ਬਜ਼ੁਰਗਾਂ ਨੇ ਲੈਣੇ ਆ ਚਾਹੇ ਮਿਡਲ ਏਜ ਲੈਣੇ ਆ ਹਰ ਇੱਕ ਦੇ ਲਈ ਫਾਇਦੇ ਕਰਦੇ ਨੇ ਚਾਹੇ ਗਰਮੀਆਂ ਦੇ ਵਿੱਚ ਤੋਹਫੇ ਆ ਦੇਖੋ ਗਰਮੀਆਂ ਦੇ ਵਿੱਚ ਤੁਸੀਂ ਸੂਟ ਪਾਉਣੇ ਆ ਤੁਸੀਂ ਮਾਰਕੀਟਾਂ 'ਚ ਜਾ ਰਹੇ ਹੋ ਤੁਸੀਂ ਰਿ ਆ ਦੇ ਤੁਹਾਡੇ ਲਈ ਵੀ ਇਹੋ ਜੀਆਂ ਚੀਜ਼ਾਂ ਆ ਗਈਆਂ ਜਿਹੜੀਆਂ ਬਾਜ਼ਾਰ 'ਚ 3-3000 3200 3500 ਇੱਥੇ ਕੋਈ ਤੁਹਾਨੂੰ 1200 ਦਾ ਮਿਲ ਜਾਣਾ ਕੋਈ 1300 ਦਾ ਮਿਲ ਜਾਣਾ ਕੋਈ 1350 ਦਾ ਆਹ ਲਓ ਭਾਈ ਦੇਖੋ ਕਿੰਨਾ ਸੋਣਾ ਕਾਟਨ ਦਾ ਸੂਟ ਆ ਚੁੱਕਾ ਬਲੈਕ ਸੂਟ ਕਿੰਨਾ ਵਧੀਆ ਆ ਚੁੱਕਾ ਹੈ ਨਾ ਦੇਖੋ ਕੇਰੇ ਦੇ ਕਿੰਨਾ ਵਧੀਆ ਵਰਕ ਆ ਚੁੱਕਾ ਹੈਗਾ ਤੇ ਨਾਲ ਦੇਖੋ ਵਾਟਮ ਕਿੰਨੀ ਟੋਰੀ ਆ ਚੁੱਕੀ ਹੈ ਫਲਾਜੋ ਸਲਵਾਰ ਪਿਆਮੀ ਜੋ ਮਰਜੀ ਬਣਾ ਸਕਦੇ ਗਿਆਂ ਆਪਾਂ ਮਾਰੇ ਪੱਟੇ ਦੀ ਗੱਲ ਕਰ ਲਈਏ ਨਾ ਦੇਖੋ ਦੁਪੱਟਾ ਵੀ ਕਿੰਨੇ ਕਿੰਨੇ ਟੋਰੀ ਆ ਚੁੱਕੇ ਆ ਗਿਆ ਭਾਜੀ 2000 2200 ਦਾ ਕਟਿੰਗ ਕੋਈ ਮੰਗਦਾ ਹੈਗਾ 6000 ਰੁਪਿਆ ਸਾਰੇ ਹੈਵੀ ਸੂਟ ਫਰੰਟ ਬਾਹਾਂ ਤੋਂ ਕੰਨ ਦੁਪੱਟੇ ਵਧੀਆ 2450 ਰੁਪਏ ਦੇ ਵਿੱਚ ਤੁਹਾਨੂੰ ਅਸੀਂ ਸੂਟ ਦੇ ਦੇਣਾ ਇਸ ਤੋਂ ਇਲਾਵਾ 2450 ਦੇ ਵਿੱਚ ਸਾਡੇ ਕੋਲ ਇੱਕ ਡਿਜ਼ਾਈਨ ਨਹੀਂ ਹੈਗਾ ਇਹਦੇ ਵਿੱਚ ਦੇਖੋ ਭਾਰੇ-ਭਾਰੇ ਸੂਟਾਂ ਦਾ ਪੂਰਾ ਮੇਲਾ ਦੇਖੋ ਫਰੰਟ ਦੇਖੋ ਘੇਰੇ ਦੇਖੋ ਆ ਬਾਹਾਂ ਦੇ ਉੱਤੇ ਹੋਏ ਕੰਮ ਦੇਖੋ ਮਤਲਬ ਹਰ ਇੱਕ ਚੀਜ਼ ਸੋਹਣੀ ਉਸ ਤੋਂ ਬਾਅਦ ਦੁਪੱਟੇ ਵੀ ਚੈੱਕ ਕਰ ਲਓ ਇਹ ਨਹੀਂ ਵੀ ਸਿੰਪਲ ਜਿਹਾ ਦੁਪੱਟਾ ਸੀ ਲਾਤਾ ਹੈਵੀ ਦੁਪੱਟਿਆਂ ਦੇ ਨਾਲ ਸੂਟ ਦੇਣੇ ਆ 6000 ਵਾਲਾ ਸੂਟ 2450 ਚ ਕੋਟਵੇ ਜੀ ਬਹੁਤ ਜ਼ਿਆਦਾ ਵੈਰਾਈਟੀ ਆ ਚੁੱਕੀ ਹੈ ਤੁਹਾਨੂੰ ਵੈਰਾਈਟ ਕਰ ਚਾਹੀਦੀ ਉਹ ਵੀ ਲੈ ਕੇ ਲਾਈਟ ਚਾਹੀਦੀ ਉਹ ਵੀ ਚਾਹੀਦੀ ਮਿਲ ਜਣੇ ਹੈਗੇ ਤੁਹਾਨੂੰ ਆ ਦੇਖੋ 1850 ਰੇਂਜ ਵਿੱਚ ਭਾਈ ਕਿੰਨੇ ਕਿੰਨੇ ਸਾਰੇ ਸੂਟ ਆ ਚੁੱਕੇ ਹੈ ਕਿ ਕਲਰ ਤੋਂ ਹਰ ਤਰ੍ਹਾਂ ਮੈਂਡੇ ਨਾਲ ਧਾਗੇ ਦਾ ਕੰਮ ਕੀਤਾ ਹੈਗਾ ਆ ਤੁਹਾਡੇ ਵਿਆਹ ਸ਼ਾਦੀਆਂ ਤੁਸੀਂ ਇੰਡੀਆ ਨਹੀਂ ਆ ਰਹੇ ਪਰ ਤੁਸੀਂ ਆਨਲਾਈਨ ਵੀ ਸੂਟ ਮੰਗਵਾ ਸਕਦੇ ਹੋ ਇਹ ਕੋਈ 5 6 7000 ਦਾ ਨਹੀਂ ਇਹ ਵੀ ਤੁਹਾਨੂੰ 2450 ਦੇ ਵਿੱਚ ਦੇਣਾ ਹੈ ਵੀ ਚੀਜ਼ਾਂ ਦਾ ਨੂੰ ਦੇਣੀ ਹੈ ਗਿਆ ਦੇਖੋ ਕਾਟਨ ਬਹੁਤ ਸੋਹਣੇ ਸਟਾਫ ਆ ਚੁੱਕੇ ਆਗੇ ਅਲਗ-ਅਲਗ ਨੂੰ ਆਰਟੀਕਲ ਮੈਣੇਗੇ ਜਿਹੜੇ ਅੱਜ ਕੱਲ੍ਹ ਨਾ ਫੋਨੀਆ ਮਾਡਲਾਂ ਪਾਣੀ ਹੈਗੇ ਤੁਸੀਂ ਮੰਗਦੇ ਆ ਫੋਟੋ ਲੈ ਕੇ ਆਉਣੇ ਹੈਗੇ ਉਹ ਤੁਹਾਨੂੰ ਚੀਜ਼ਾਂ ਮੈਣੀ ਵਰਡਡਿਪੂ ਜੀ ਮੈਣੀ ਹੈਗੇ ਇਹ ਵੀ ਆਪਾਂ ਤੁਹਾਨੂੰ 1800 ਤੇ 200 ਰੁਪਏ ਵਿੱਚ ਦੇਣਾ ਹੈਗਾ ਆ ਹੁਣ ਚੈੱਕ ਕਰੋ ਤੁਸੀਂ ਆ ਪਹਿਲਾਂ ਤੁਸੀਂ ਸੂਟ ਦੇਖ ਲਓ ਦੇਖ ਲਿਆ ਜੀ ਫਰੰਟ ਘੇਰਾ ਬਾਹਾਂ ਤੇ ਕੰਮ ਹੁਣ ਜਿਹੜੀ ਮੇਨ ਚੀਜ਼ ਤੁਹਾਨੂੰ ਦਿਖਾਉਣੀ ਹੈ ਦੁਪੱਟਾ ਚੈੱਕ ਕਰ ਲਓ ਆ ਦੇਖ ਇਹ ਹੈਗਾ 7200 ਦਾ 6800 ਦਾ ਵੱਡਾ ਡੀਪੂ ਦੇ ਹੈਵੀ ਦੁਪੱਟੇ ਡਿਜ਼ਾਈਨਰ ਸੂਟ ਆਹ ਰੇਟ ਤੁਹਾਨੂੰ ਕਰਤਾ 2650 2650 ਦੇ ਵਿੱਚ ਦੇ ਦਿਆਂਗੇ ਆਪਾਂ ਤੁਹਾਨੂੰ ਕਾਟਨ ਦਾ ਸੂਟ ਦੇਣਾ ਹੈਗਾ 1650 ਰੇਂਜ ਚ ਕਿੰਨੇ ਕਿੰਨੇ ਸੋਹਣੇ ਜੈਪੁਰੀ ਸਟਾਈਲ ਆ ਚੁੱਕਿਆ ਹੈ ਗਿਆ ਨਾਲ ਕੋਈ ਬਾਟਮ ਪ੍ਰਿੰਟ ਆ ਚੁੱਕਿਆ ਗਿਆ ਚੁਨੀਆ ਕਿੰਨੇ ਕਿੰਨੇ ਸੋਹਣੇ ਆ ਚੁੱਕਿਆ ਹੈ ਵੀ ਆਪਾਂ ਤੁਹਾਨੂੰ 1650 ਦੇਣਾ ਹੈਗਾ ਤੁਹਾਨੂੰ ਬੁੱਕ ਬੁੱਕ ਡਿਜ਼ਾਈਨਰ ਚ ਮਿਲ ਲੈਣੀ ਹੈਗੀ ਆ ਆ ਵੀ ਚੈੱਕ ਕਰ ਲਓ ਜੀ ਸਿੰਪਲ ਦਾ ਸਿੰਪਲ ਬੁਟੀਕ ਸੂਟ ਕੁੜੀਆਂ ਕਿੰਨੀਆਂ ਸਾਨੂੰ ਹਲਕਾ ਜਾਂ ਗਲੇ ਤੇ ਕੰਮ ਦੇ ਦਿਓ ਹਲਕਾ ਜਾਂ ਘੇਰੇ ਦੇ ਦਿਓ ਇਹ ਤਰ੍ਹਾਂ ਦੇ ਸੂਟ ਉਹ ਵੀ ਸਾਡੇ ਕੋਲ ਹੈਗੇ ਆ ਜੇ ਤੁਸੀਂ ਚਾਹੋਗੇ ਵੀ ਭਾਰੇ ਭਾਰੇ ਸੂਟ ਚਾਹੀਦੇ ਆ ਉਹ ਵੀ ਸਾਡੇ ਕੋਲ ਹੈਗੇ ਆ ਸਲੋ ਜੀ ਇੱਕ ਆ ਦੇਖੋ ਜੀ ਤੋਹਫਾ ਪੂਰਾ ਲੱਦਿਆ ਪਿਆ ਜਿੱਦਾਂ ਟਰਾਲੀ ਗੰਨਿਆਂ ਨਾਲ ਲੱਦੀ ਹੁੰਦੀ ਆ ਕੋਈ ਇਹਦਾ ਰੇਟ 35-3600 ਨਹੀਂ ਹੈਗਾ ਇਹਦਾ ਰੇਟ ਸਿਰਫ 1495 ਚੈਲੰਜ ਕਰਦੇ ਆ ਜੇ ਪੂਰੇ ਪੰਜਾਬ ਦੇ ਵਿੱਚ ਕੋਈ ਦੁਕਾਨਦਾਰ ਇਸ ਭਾਅ ਦੇ ਸੂਟ ਦੇ ਦੇਵੇ ਆ ਦੇਖੋ ਸ਼ਿਮਰ ਦਾ ਸੂਟ ਆ ਚੁੱਕਾ ਪਾਜੀ ਕਿੰਨਾ ਸੋਹਣਾ ਸਟਾਫ ਆ ਚੁੱਕਾ ਹੈਗਾ ਪਿਓ ਠੀਕ ਹੈ ਡੀਸੈਂਟ ਪੀਸ ਨੂੰ ਮੈਨੇ ਹੈਗੇ ਆ ਇਹ ਆਪਾਂ ਸਮਝਣਾ ਚ 4000 ਮਿਲਦਾ ਆਪਾਂ 2900 ਤੇ 50 ਰੁਪਏ ਦੇ ਦੇਣਾ ਹੈਗਾ ਤੇ ਆਪਾਂ ਚੁੰਨੀ ਦੀ ਗੱਲ ਕਰ ਲਈਏ ਚੁੰਨੀਆਂ ਦੇਖੋ ਕਿੰਨੀ ਸੋਹਣੀ ਆ ਚੁੱਕੇ ਚਨਾਉਂਦੀਆਂ ਖੁੱਲਡੁਲੀਆਂ ਲਗ ਲੱਥ ਨੂੰ ਆਰਟੀਕਲ ਲਗ ਲੱਟੀਆਂ ਨਹੀਂ ਮੈਨੇ ਹੈਗੇ ਆ ਇਸ ਵੇਲੇ ਹਨਾ ਵੈਸੇ ਆ ਟ੍ਰੈਂਡ ਬੜਾ ਚੱਲਦਾ ਜੀ ਸ਼ਿਮਰ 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 ਕਹਿੰਦੇ ਲੈਣਾ ਜੀ ਸ਼ਿਮਰ ਦਾ ਸੂਟ ਲੈਣਾ ਡਿਜ਼ਾਈਨਰ ਚੀਜ਼ਾਂ ਆ ਕਪੜਾ ਟਾਪ ਦਾ ਦੁਪੱਟੇ ਟਾਪ ਦੇ ਰੇਟ ਇਹਦਾ ਸਿਰਫ 2295 ਇਹ ਜਿਹੜੇ ਰਾਇਲ ਕੁੜੀਆਂ ਲੇਡੀਜ਼ ਉਹੀ ਪਹੁੰਦੀਆਂ ਦੁਪੱਟਾ ਦੇਖੋ ਕਿੰਨਾ ਸੋਹਣਾ ਨਾਲ ਮੈਚ ਕਰਦਾ ਹਨ ਇਹ 5000 7000 6000 ਇਤਾਂ ਵੱਡਾ ਡੀਪੋ ਰੇਟ ਸਿਰਫ 2650 ਆ ਜੀ 2650 ਚ ਚੱਕ ਲੋ ਸੂਟ ਵੀ ਆ ਦੇਖੋ 2350 ਕਿੰਨਾ ਸੋਹਣਾ ਫੋਰ ਆ ਚੁੱਕਾ ਹੈ ਸ਼ਿਮਰ ਦਾ ਸੂਟ ਆ ਚੁੱਕਾ ਹੈਗਾ ਬਹੁਤ ਸੋਹਣੇ ਸੋਹਣੇ ਆਰਟੀਕਲ ਆ ਚੁੱਕੇ ਹੈ ਡਿਜ਼ਾਈਨਰ ਤੁਹਾਨੂੰ ਬੱਕੋ ਬੱਕਰੀ ਮਣੀ ਹੈਗੀ ਆ ਤੇ ਅਲ ਗੋਟਾ ਪਤੀਆ ਕੰਮ ਕੀਤਾ ਹੈਗਾ ਭਾਜੀ ਤੁਸੀਂ 2950 ਕਿਨੇ ਆ ਦੇਖੋ ਦੇ ਨਾਲ ਦੀ ਭੈਣ ਦੂਜਾ ਸੂਟ ਉਹ ਲੈ ਆਂਦਾ ਸੀ ਇਹ ਅਸੀਂ ਦੇ ਰਣਾ ਹੈਗਾ 2650 ਚ ਦੇਖੋ 3450 ਕਿਨੇ ਕਿਨੇ ਸੋਹਣੇ ਸੂਟ ਆ ਚੁੱਕੇ ਪਿਓਰ ਦੇ ਸੂਟ ਆ ਚੁੱਕੇ ਗਿਆ ਦੇਖੋ ਕਿੰਨਾ ਸੋਹਣਾ ਨੈਕ ਬਣਿਆ ਹੈਗਾ ਤੇ ਨਾਲ ਦੇਖੋ ਕਿੰਨਾ ਸੋਹਣਾ ਘੇਰਾ ਵੀ ਆ ਚੁੱਕਾ ਤੇ ਬਾਜੂ ਕਿੰਨੀ ਸੋਹਣੀ ਆ ਚੁੱਕੇ ਗਿਆ ਤੇ ਆਪਾਂ ਦੁਪੱਟੇ ਦੀ ਗੱਲ ਕਰ ਲਈਏ ਦੁਪੱਟਾ ਵੀ ਨਾਲ ਬਹੁਤ ਸੋਹਣਾ ਆ ਚੁੱਕਾ ਹੈ ਇਹ ਵੀ ਆਪਾਂ ਖੰਦੇ ਨੇ 3400 ਦੇ ਪਿਆਰੇ ਰੇਂਜ ਚ ਆ ਆ ਦੇਖੋ 32 3200 35 3500 ਬਾਜ਼ਾਰ ਚ ਇਦਾਂ ਚੱਲਦਾ ਸਾਡਾ ਰੇਟ ਕੁਝ ਰੈਡੀਮੇਡ ਦੇ ਵਿੱਚ ਵੀ ਦਿਖਾ ਦਿਓ ਨਾ ਕੋਈ ਚੰਗੀ ਦੀ। ਉਹ ਵੀ ਦਿਖਾਣੇ ਕਾ ਸੂਟ ਤਾਂ ਆਪਾਂ ਦਿਖਾਣੇ ਹੈਗੇ ਆ। ਦੇਖੋ ਕਿੰਨੇ ਸੋਹਣੇ ਲਵੈਂਡਰ ਸ਼ੇਡ ਆ ਚੁੱਕੇ ਹੈਗੇ ਆ। ਬਹੁਤ ਆਰਟੀਕਲ ਸੋਹਣੇ ਸੋਹਣੇ ਆ ਚੁੱਕੇ ਹੈਗੇ ਬਾਕੀ ਥੋੜੇ ਜਲਦੀ ਜਲਦੀ ਆਉਣ ਦੀ ਵਿజిਟ ਕਰਿਆ ਕਰੋ। ਤੁਸੀਂ ਰੈਡੀਮੇਡ ਦੀ ਗੱਲ ਕੀਤੀ ਹੈਗੀ ਆ। ਆ ਦੇਖੋ ਭਾਈ ਆਪਾਂ ਤੁਹਾਨੂੰ ਦਵਾਣੇ ਰੈਡੀਮੇਡ ਕਿੰਨਾ ਸੋਹਣਾ ਆ ਚੁੱਕਾ ਹੈਗਾ। ਸ਼ਰਾਰਾ ਸੂਟ ਪ੍ਰਿੰਟਡ ਆ ਚੁੱਕਾ ਦੇਖੋ ਫਰੰਟ ਦੇਖੋ ਤੇ ਨਾਲ ਦੇਖੋ ਵੈਗ ਦੇਖੋ ਕਿੰਨੇ ਟੌਰੀ ਆ ਚੁੱਕੇ ਹੈਗੀ ਆ। 895 ਸਿੱਤਾ ਸ਼ਰਾਰਾ ਹੈ ਨਾ 895 ਬਸ ਦੀ ਐਨੀ ਗੋਣ ਕਾਫੀ ਮੈਣੀ ਹੈ ਗਿਆ ਹਰ ਤਰ੍ਹਾਂ ਤੁਹਾਨੂੰ ਸਟਾਈਲ ਮੈਣੀ ਹੈ ਗਿਆ ਹਰ ਤਰ੍ਹਾਂ ਤੁਹਾਨੂੰ ਆਰਟੀਕਲ ਮੈਣੀ ਹੈ ਗਿਆ ਸਿਰਫ 895 ਜਲਦੀ ਜਲਦੀ ਆਇਓ ਥੋੜਾ ਇੱਕ ਹੋਰ ਪਟਾਕਾ ਪਾਤਾ ਇੱਥੇ ਆ ਦੇਖੋ ਫਰੰਟ ਸਾਰਾ ਹੈਵੀ ਆ ਬੈਕ ਚੈੱਕ ਕਰ ਲੋ ਸਾਰੀ ਹੈਵੀ 5500 ਰੁਪਿਆ ਬਾਜ਼ਾਰ ਦੇ ਵਿੱਚ ਆ ਇਸ ਫਰੌਕ ਸੂਟ ਦਾ ਸ਼ਰਾਰੇ ਸੂਟ ਦਾ ਸਾਡਾ ਰੇਟ ਹੈਗਾ ਸਿਰਫ 1300 ਰੁਪਇਆ ਆ ਚੈੱਕ ਕਰ ਲਓ ਜੀ 1300 ਦੇ ਵਿੱਚ ਦੇ ਰਹੇ ਆ ਤੁਹਾਨੂੰ ਇੰਨਾ ਹੈਵੀ ਇਹ ਵੀ ਚੇ 1300 ਦੇ ਨਾਲ ਦੇਖੋ ਕਿੰਨਾ ਸੋਹਣਾ ਆਰਟੀਕਲ ਆ ਚੁੱਕਾ ਨਾਲੇ ਧਾਗੇ ਦਾ ਕੰਮ ਕੀਤਾ ਨਾਲੇ ਚਮਕਦਾ ਪੂਰੀ ਹੈਗੀ ਆ ਪਰ ਤੁਸੀਂ ਨੇਰੇ ਵਿੱਚ ਇੱਕ ਪਾਈ ਤੁਮੀ ਚਲੋ ਮਰਾ ਇਹ ਨਹੀਂ ਕਿ ਸ਼ਾਈਨਿੰਗ ਘਟ ਜਣੀ ਦੀ ਸ਼ਾਈਨਿੰਗ ਇਹਦਾ ਰਹਿਣੀ ਹੈਗੀ ਹੱਡੀਆਂ ਨਹੀਂ ਤੁਹਾਨੂੰ ਬੱਖੋ ਬੱਕਰ ਮੈਣੇ ਹੈਗੇ ਆ ਤੇ ਰੇਟ ਸਿਰਫ 1300 ਰੁਪਇਆ ਆ ਲਓ ਇੱਕ ਹੋਰ ਦੇਖੋ ਤੋਹਫਾ ਇਹ ਕਿੰਨੇ ਦਾ ਜੀ ਇਹ ਵੀ ਤੁਹਾਨੂੰ ਦਿੱਤਾ 895 ਦੇ ਵਿੱਚ 895 ਦੇ ਵਿੱਚ ਰੈਡੀमेड ਚੱਕ ਲਓ ਆਫਰਾਂ ਲੱਗੀਆਂ ਇਹ ਬਾਰ ਬਾਰ ਮੌਕੇ ਮਿਲਣੇ ਨਹੀਂ ਹੈਗੇ ਆ ਦੇਖੋ ਉਦੋਂ ਵੀ ਹੈਵੀ ਚੀਜ਼ ਆ ਗਈ ਆ ਮਿਰਰ ਵਰਕ ਕੀਤਾ ਹੈਗਾ ਸਾਰਾ ਫਰੰਟ ਹੈਵੀ ਹੈਗਾ ਇਹਦਾ ਰੇਟ ਹੈਗਾ 1500 1500 ਦੇ ਵਿੱਚ ਇਦਾਂ ਦੀਆਂ ਤੁਸੀਂ ਡਰਸਾਂ ਲੈ ਸਕਦੇ ਹੋ ਕੋਈ ਤੁਸੀਂ ਜਾਣਕਾਰੀ ਲੈਣੀ ਆ ਸਾਡਾ ਇੰਸਟਾਗ੍ਰam ਤੇ ਪੇਜ ਵੱਡਾ ਦੀਪੂ ਹੈਗਾ ਫੇਸਬੁੱਕ ਤੇ ਪੇਜ YouTube ਤੇ ਵੀ ਹੈਗਾ ਸਾਡਾ ਚੈਨਲ ਉਹਨੂੰ ਸਬਸਕ੍ਰਾਈਬ ਤੇ ਫੋਲੋ ਕਰ ਲਓ ਰੋਜ਼ ਦੀ ਨਵੀਆਂ ਅਪਡੇਟ ਭਾਈ ਜੀ ਦਿੰਦੇ ਆ ਨਵੀਆਂ ਨਵੀਆਂ ਰੀਲਾਂ ਪਾਉਂਦੇ ਆ ਟੌਪ ਦੀਆਂ ਚੀਜ਼ਾਂ ਪਾਉਂਦੇ ਆ ਬਹੁਤ ਇੱਥੇ ਮਾਡਲ ਐਕਟਰ ਸਿੰਗਰ ਸਾਰੇ ਆ ਰਹੇ ਆ ਹੀਰੋ ਆ ਰਹੇ ਆ ਕਿਉਂਕਿ ਇਹ ਇੱਕ ਟਾਪ ਦਾ ਲੋਕੇਸ਼ਨ ਆ ਟਾਪ ਦਾ ਸ਼ੋਅਰੂਮ ਆ ਰੇਟ ਮਿੱਟੀ ਦੇ ਪਾਇਆ ਤੁਸੀਂ ਵੀ ਆ ਜਾਓ ਤੁਹਾਡੀ ਵੇਟ ਕਰਦੇ ਆ ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤਗੜਸਾਨ ਟੀਵੀ ਬੰਗਾ